ਸਤਿ ਸ਼੍ਰੀ ਅਕਾਲ ਜੀ, ਆਪਾਂ ਕਰਦੇ ਹਾਂ vlog ਦੀ ਸਟਾਰਟਿੰਗ ਤੇ ਆਪਣੀ ਪੱਕੀ ਡਿਊਟੀ ਆ। ਪਸ਼ੂ ਆਪਣੇ ਰੈਡੀ ਟੂ ਗੋ ਆ ਤੇ ਆਪਾਂ ਚੱਲੇ ਆ ਪਸ਼ੂ ਨਵਾਉਣ। ਪਸ਼ੂ ਨਵਾ ਕੇ ਫੇਰ ਮਿਲਦੇ ਆ ਆਪਾਂ ਤੁਹਾਨੂੰ। ਮੋਟਰ ਆਪਣੀ ਚੱਲੀ ਜਾਂਦੀ ਹੈ ਤੇ ਪਾਣੀ ਛੱਡਿਆ ਪਿਆ। ਪਸ਼ੂ ਆਪਾਂ ਨਵਾਤੇ ਆ ਜੀ, ਹੁਣ ਬਸ ਆਪਾਂ ਇਹਨਾਂ ਨੂੰ ਅੰਦਰ ਹੀ ਕਰਨਾ। ਪਸ਼ੂ ਨਵਾ ਤੇ ਅੰਦਰ ਕਰਕੇ ਫਿਰ ਆਪਾਂ ਚੱਲਦੇ ਹਾਂ ਖੇਤ ਨੂੰ। ਤੇ ਕਬੂਤਰ ਵੀ ਆ ਪਾਣੀ ਪਾਤਾ ਜੀ ਕਬੂਤਰਾਂ ਨੂੰ ਸੁਬਾਹ ਵਾਲਾ। ਬੱਚੇ ਵੀ ਪਾਉਣ ਵਾਲੇ ਹੋਏ ਪਏ ਆ ਤੇ ਹੁਣ ਥੋੜ੍ਹਾ ਜਿਹਾ ਬਸ ਅੱਜ ਸ਼ਾਮ ਨੂੰ ਪਾਇਆ ਕਰਾਂਗੇ ਬੱਚੇ, ਚਾਰ ਪੰਜ ਆ ਬੱਚੇ ਪਾਉਣ ਵਾਲੇ। ਲਾਈਟ ਆਪਣੀ ਤਾਂ ਸਾਰੀ ਰਾਤ ਦੀ ਚੱਲੀ ਜਾਂਦੀ ਸੀ, ਪਰ ਆਪਾਂ ਮੋਟਰ 6 ਵਜੇ ਚਲਾਈ ਸੀਗੀ। ਮੋਟਰ ਆਪਾਂ ਢੱਕ ਵੀ ਦਿੱਤੀ, 2 ਵਜੇ ਲਾਈਟ ਉੱਠ ਗਈ ਆ। ਵਾਹਣ ਆਪਾਂ ਭਰਤਾ ਫੁੱਲ ਤੇ ਹੁਣ ਆਪਾਂ ਪੱਠੇ ਵੱਢਣੇ ਆ। ਪੱਠੇ ਵੱਢ ਕੇ ਦੋ ਥੱਬੇ ਸੁੱਟ ਦੇਣੇ ਆ ਤੇ ਉਦੋਂ ਬਾਅਦ ਪੱਠੇ ਪੁੱਠੇ ਪਾ ਕੇ ਹੁਣ ਆਪਾਂ ਬਾਹਰ ਵੀ ਵਲੌਗ ਬਣਾਇਆ ਕਰਾਂਗੇ। ਅੱਜ ਬਾਹਰ ਹੀ ਬਣਾਉਣਾ, ਜਿਹੜਾ ਵਲੌਗ ਰਹਿ ਗਿਆ ਨਾ, ਇਹ ਬਾਹਰ ਹੀ ਬਣਾਵਾਂਗੇ। ਤੇ ਵੱਢ ਲਈਏ ਪੱਠੇ ਆਪਾਂ, ਫਿਰ ਮਿਲਦੇ ਆ ਤੁਹਾਨੂੰ। ਪੱਠੇ ਵੱਢ ਤੇ ਦੋ ਥੱਬੇ ਸਿੱਟਿਆਂ ਦੇ, ਇੱਕ ਥੱਬਾ ਸਿੱਟਣ ਵਾਲਾ ਰਹਿ ਗਿਆ। ਤੇ ਬਸ ਆਪਾਂ ਪੱਠੇ ਸਿੱਟ ਕੇ, ਕੁਤਰ ਕੇ ਤੇ ਨਹਾ ਕੇ ਉਹ ਤੋਂ ਬਾਅਦ ਮਿਲਦੇ ਆ ਫਿਰ ਆਪਾਂ।
ਪੱਠੇ ਆਪਾਂ ਕੁਤਰਤੇ ਆ ਜੀ, ਗਰਮੀ ਬਹੁਤ ਸੀ। ਚਲੋ ਠੀਕ ਆ, ਆਪਾਂ ਪੱਠੇ ਪਾ ਕੇ ਨਹਾ ਕੇ ਫੇਰ ਮਿਲਦੇ ਆ। ਆਪਾਂ ਜੀ ਪੱਠੇ ਪਾ ਕੇ ਤੇ ਨਹਾ ਲਏ ਸੀਗੇ। ਨਹਾ ਕੇ ਮੈਂ ਕਿਹਾ ਚੱਲ ਹੁਣ ਬੱਚੇ ਬਹਾ ਦਿੰਦੇ ਆ। ਹੁਣ ਮੌਸਮ ਰੱਬ ਨੇ ਬੱਦਲ ਜੇ ਬਾਹਲਾ ਬੱਦਲ ਜਿਹਾ ਬਣ ਗਿਆ, ਮੈਂ ਕਿਹਾ ਫੇਰ ਬਾਹਰ ਉੱਠ ਕੇ ਤਾਂ ਬੱਚੇ ਹੋਰ ਨਾ ਕਿਤੇ ਕਣੀਆਂ ਕੁਣੀਆਂ ਆ ਜਾਣ, ਬਿੱਲੀ ਬੁੱਲੀ ਨਾ ਲੈ ਜੇ। ਬੱਚੇ ਨਹੀਂ ਬਹਾਉਂਦੇ ਅੱਜ ਬੱਚੇ, ਫਿਰ ਕੱਲ੍ਹ ਨੂੰ ਬਹਾ ਦਿਆਂਗੇ ਇਹ। ਤੇ ਆਪਾਂ ਚੱਲਦੇ ਹਾਂ ਝੋਨਾ ਦੇਖਦੇ, ਉੱਧਰ ਚੱਲਦੇ ਹਾਂ ਆਪਾਂ, ਝੋਨਾ ਦਿਖਾਉਂਦੇ ਹਾਂ ਤੁਹਾਨੂੰ ਵੀ ਝੋਨਾ ਕਿਵੇਂ ਆ। ਠੀਕ ਆ, ਝੋਨਾ ਤਾਂ ਆਪਣਾ ਹੋ ਗਿਆ ਸਹੀ ਤੇ ਹੁਣ ਘਾਹ ਦੀ ਪ੍ਰੋਬਲਮ ਰਹਿ ਗਈ। ਤੇ ਕੱਲ੍ਹ ਨੂੰ ਜੇ ਪਾਣੀ ਹੁਣ ਖੜ੍ਹਾ ਬਹੁਤ ਆ, ਕੱਲ੍ਹ ਨੂੰ ਇਹ ਸੁੱਕਣਾ ਨਹੀਂ, ਸਪਰੇਅ ਹੋਊ ਪਰਸੋਂ। ਠੀਕ ਆ, ਉਹ ਵੀ ਸਾਥੋਂ ਦੋਗੀਆਂ ਰਹਿ ਗਈਆਂ, ਸਾਥੋਂ ਪਾੜੇ ਰਹਿ ਗਏ, ਉਹ ਘਾਹ ਸਪਰੇਅ ਕਰਾ ਕੇ ਉਦੋਂ ਬਾਅਦ ਜਿਹੜਾ ਰਹਿ ਗਿਆ ਉਹ ਕੱਢ ਦਿਆਂਗੇ। ਆ ਬਾਬੇ ਦੀ ਜਗ੍ਹਾ ਵੀ ਵਾਹਣ 'ਚ। ਤੇ ਝੋਨਾ ਸਾਰਾ ਠੀਕ ਆ, ਉਹ ਸਹੀ ਹੋ ਗਿਆ, ਬਸ ਕੱਖਾਂ ਦੀ ਪ੍ਰੋਬਲਮ ਰਹਿ ਗਈ ਆ। ਤੇ ਬੱਚੇ ਆਪਣੇ ਬਹਾਉਣ ਵਾਲੇ ਹੋਏ ਪਏ ਆ, ਦੋਵੇਂ ਬੱਚੇ ਬਹਾਉਣ ਵਾਲੇ ਆ। ਆਹ ਕਬੂਤਰੀ ਨੇ ਆਂਡਾ ਲਾ ਲਿਆ, ਉਹ ਲਾਲ ਕੰਡ ਵਾਲੀ ਨੇ ਇੱਥੇ ਲਾ ਲਏ। ਮੈਂ ਕਿਹਾ ਚੱਲ ਆਲ੍ਹਣੇ ਚ ਲਾਊਗੀ, ਆਲ੍ਹਣੇ ਚ ਲਾਇਆ ਨਹੀਂ ਗਾ। ਤੇ ਬੱਚਾ ਮੈਨੂੰ ਲੱਗਦਾ ਦੋਨੇ ਵੀ ਉਹ ਕਬੂਤਰੀ ਨੇ ਵੀ ਕੱਢ ਲਏ ਆ। ਹੁਣ ਬੱਚੇ ਆ ਪਾਉਣ ਵਾਲੇ ਹੋਏ ਪਏ ਆ, ਕੱਲ੍ਹ ਤੋਂ ਬਹਾਇਆ ਕਰਾਂਗੇ। ਤੇ ਦੋ ਥੱਲੇ ਆ, ਚਾਰ ਬੱਚੇ ਆ, ਪੰਜ ਛੇ ਬੱਚੇ ਹੋਏ ਪਏ ਆ ਤੇ ਬਹਾਇਆ ਕਰਾਂਗੇ। ਆਹ ਬੱਚਾ ਆਪਣਾ ਲਾਲ ਚੀਨਾ ਤੇ ਆਂਡੇ ਬਦਲੇ ਤਾਂ ਹੈਗੇ ਆ, ਜਿਹੜੀ ਉਧਰ ਬਲਤੇਜ ਦੇ ਘਰੇ ਰੱਖੇ ਸੀਗੇ ਆਂਡੇ, ਉਹ ਵੀ ਕਹਿੰਦਾ ਅਗੇ ਕਬੂਤਰੀ ਨਹੀਂ ਬਹਿੰਦੀ ਗੀ, ਉਹ ਆਂਡੇ ਖਰਾਬ ਹੋ ਗਏ। ਹੁਣ ਇੱਕ ਆਪਣੇ ਘਰੇ ਰੱਖੇ ਵੇ ਆ। ਜੋਤ ਬੱਚੇ ਬੰਨ੍ਹੀ ਜਾਂਦਾ। ਜੋਤ ਕਹਿੰਦਾ ਡੈਡੀ ਵੀ ਦਿਨ ਬਹੁਤ ਖੜ੍ਹਾ, ਬੱਚੇ ਬੰਨ੍ਹ ਦਈਏ। ਮੈਂ ਕਿਹਾ ਵੀ ਆਹ ਬੱਚਾ ਸੀਗਾ ਜਿਹੜਾ ਗਿੱਝਦਾ ਨਹੀਂ ਸੀ, ਗਿੱਝਿਆ ਨਹੀਂ ਸੀ ਆਪਾਂ ਤੋਂ, ਇਹ ਮੈਂ ਦੂਰੀ ਯਾਰ ਬੰਨ੍ਹੀ ਜਾਂਦਾ ਵੀ ਵੇਹਣੇ ਕੀ ਕਰਦਾ। ਲਾ ਦੇ, ਲਾ ਦੇ ਡੋਰ। ਬੱਚੇ ਆਪਾਂ ਛਤਰੀ ਤੇ ਬੰਨ੍ਹਤੇ ਆ। ਆਲੇ ਦੁਆਲੇ ਉਹਨਾਂ ਦੇ ਲਾ ਤੀਆਂ ਛਤਰੀਆਂ, ਇੱਧਰ ਵੱਡੀਆਂ ਛਤਰੀਆਂ ਵੀ ਖੜ੍ਹਾ ਕਰਤੀਆਂ ਤੇ ਬੱਚੇ ਬੰਨ੍ਹਤੇ ਆ। ਹੁਣ ਜੋਤ ਨੂੰ ਮੈਂ ਕਿਹਾ ਵੀ ਇੱਥੇ ਬਹਿ ਜਾ ਧਿਆਨ ਨਾਲ, ਜਿਹੜੇ 2 ਘੰਟੇ ਬੰਨ੍ਹਣੇ ਆ, ਧਿਆਨ ਨਾਲ ਬੈਠਾ ਰਹੇ ਇਹਨਾਂ ਦੇ ਕੋਲੇ। ਆਪਣਾ ਵਾਟਰ ਬਾਕਸ ਆ ਗਿਆ, ਆਪਣਾ ਵਾਹਣ ਆ ਗਿਆ, ਝੋਨਾ ਸਹੀ ਓਕੇ ਦੀ ਰਿਪੋਰਟ ਆ। ਤੇ ਇੱਧਰੋਂ ਵੀ ਦੇਖੋ। ਆਹ ਵਾਟਰ ਬਾਕਸ ਆ। ਹਜੇ ਤੀਕਰ ਕਰਮਾਂ ਨਾਲ ਆਪਣਾ ਕਬੂਤਰ ਕੋਈ ਵੀ ਵਾਟਰ ਬਾਕਸ ਦੀ ਟੈਂਕੀ ਤੇ ਜਾ ਕੇ ਨਹੀਂ ਬੈਠਾ। ਤੇ ਸਾਡੀ ਆ ਕੋਠੀ ਤੇ ਬੱਚਾ ਬੁੱਚਾ ਜ਼ਰੂਰ ਡਿੱਗ ਪੈਂਦਾ ਕਈ ਵਾਰੀ, ਨਿੱਕਾ ਬੱਚਾ ਜਦੋਂ ਛੱਡਦੇ ਆ ਉਦੋਂ ਡਿੱਗ ਪੈਂਦਾ।
ਕਿੱਧਰ ਗਿਆ ਆਪਣਾ ਕਬੂਤਰ ਆ?
ਮੌਸਮ ਜਿਹਾ ਖਰਾਬ ਹੁੰਦਾ ਹੁੰਦਾ ਤੇ ਹੁਣ ਆਪਾਂ ਬੱਚੇ ਲਾ ਲਏ ਅੱਗੇ, ਜਾਲ ਉੱਤੇ ਹੀ ਪਿਆ, ਜਾਲ 'ਚ ਪਾਉਣੇ ਆ ਬੱਚੇ, ਜਾਲ 'ਚ ਪਾ ਲਿਆਵਾਂਗੇ ਤੇ ਛਤਰੀਆਂ ਛੁਤਰੀਆਂ ਲਾ ਦਿਆਂਗੇ, ਕਿਉਂਕਿ ਮੌਸਮ ਦਾ ਰਾਤ ਨੂੰ ਕੋਈ ਪਤਾ ਨਹੀਂ ਹੁੰਦਾ ਵੀ ਕੀ ਕਰਨਾ ਕੀ ਨਹੀਂ ਕਰਨਾ। ਆਪਾਂ ਬੱਚੇ ਲਾ ਕੇ ਤੇ ਥੱਲੇ ਲੈ ਕੇ ਚੱਲਦੇ ਹਾਂ, ਫੇਰ ਮਿਲਦੇ ਹਾਂ ਤੁਹਾਨੂੰ। ਆਪਾਂ ਬੱਚੇ ਲਾ ਲਏ ਆ ਜੀ, ਐ ਨਿੱਤ ਅੱਗੇ ਵੀ ਪਾਉਣੇ ਹੀ ਆ, ਦੂਜੇ ਦੋ ਤਾਂ ਪਾਉਣੇ ਹੀ ਪਾਉਣੇ ਹੁੰਦੇ ਆ ਆਪਾਂ, ਤੇ ਇਹ ਵੀ ਨਾਲ ਪਾਉਣ ਲੱਗ ਪਏ ਨਿੱਕੇ ਵੀ, ਤੇ ਬਸ ਆਈਂ ਇਹਨਾਂ ਨੇ ਗਿੱਝ ਜਾਣਾ। ਤੇ ਸਤਿ ਸ਼੍ਰੀ ਅਕਾਲ, ਹੁਣ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਹੁਣ vlog ਦੀ ਕਰਨ ਲੱਗੇ ਆ ਸਮਾਪਤੀ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਸਾਰੇ। ਤੇ ਮੇਰਾ ਭਰਾ ਨਾ ਥੋੜਾ ਜਿਹਾ ਗਰੋ ਕਰਾਓ ਯਾਰ, ਸਬਸਕ੍ਰਾਈਬ ਕਰਿਆ ਕਰੋ ਮੇਰਾ ਭਰਾ ਜ਼ਰੂਰ, ਠੀਕ ਆ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ। ਠੀਕ ਆ ਜੀ, ਆਪਾਂ ਮਿਲਦੇ ਆ ਤੁਹਾਨੂੰ ਅਗਲੇ vlog 'ਚ।